सफ़ेद होते बालों को देखकर पता चला इश्क करते करते तुमसे ज़माना हो गया। ਪਰ ਕਈ ਵਾਰ ਜ਼ਮਾਨਾ ਬੀਤਣ ਤੋਂ ਪਹਿਲਾਂ ਹੀ ਕਾਲੇ ਵਾਲ ਬੀਤ ਜਾਂਦੇ ਆ, ਵਾਲ ਚਿੱਟੇ ਹੋ ਜਾਂਦੇ ਆ। ਤਾਂ ਬੇਸਿਕਲੀ ਕੀ ਹੈ ਕਿ ਫਿਰ ਵਾਲ ਕੁਦਰਤੀ ਤੌਰ ਤੇ ਚਿੱਟੇ ਹੁੰਦੇ ਆ, ਪਰ ਜ਼ਮਾਨੇ ਦੇ ਤੌਰ ਤੇ ਮਿਹਣੇ ਵੀ ਵੱਜਦੇ ਆ ਕਿ ਹੁਣ ਕੋਈ ਕੰਮ ਕਾਰ ਕਰ ਲਾ। ਘਰੋਂ ਵੀ ਵੱਜਦੇ ਆ ਕਿ ਵਾਲ ਚਿੱਟੇ ਹੋ ਗਏ ਆ। ਤੇ ਹੁਣ ਤੇ ਆਪਾਂ ਦੇਖਦੇ ਆ, ਕਈ ਵਾਰ ਸਿਆਣੇ ਵੀ ਕਹਿ ਦਿੰਦੇ ਹੁੰਦੇ ਆ ਕਹਾਵਤਾਂ ਦੇ ਵਿੱਚ, ਅਖੌਤਾਂ ਦੇ ਵਿੱਚ ਕਿ ਧੌਲੀ ਦਾੜ੍ਹੀ ਤੇ ਆਟਾ ਖਰਾਬ। ਬਹਰਹਾਲ ਇਹ ਇੱਕ ਸਮੱਸਿਆ ਹੈ। ਡਬਲਯੂ ਐਚ ਓ ਦੇ ਅਨੁਸਾਰ ਦੁਨੀਆ ਦੇ ਵਿੱਚ ਲੱਖਾਂ ਲੋਕ ਹਰ ਸਾਲ ਇਸ ਸਮੱਸਿਆ ਤੋਂ ਪ੍ਰਭਾਵਿਤ ਹੋ ਰਹੇ ਆ ਕਿ ਬਈ ਵਾਲ ਜਿਹੜੇ ਆ ਉਹ ਵੇਲੇ ਤੋਂ ਪਹਿਲਾਂ ਹੀ ਚਿੱਟੇ ਹੋ ਰਹੇ ਨੇ, ਤੇ ਚਿੱਟੇ ਵਾਲ ਚਿੰਤਾ ਦਾ ਸਬੱਬ ਬਣ ਜਾਂਦੇ ਆ। ਅੱਛਾ, ਇੱਕ ਹੋਰ ਅਧਿਐਨ ਪੜ੍ਹ ਰਿਹਾ ਸੀਗਾ ਖਬਰਾਂ ਦੀ ਗਲੀ ਚੋਂ ਗੁਜ਼ਰਦਿਆਂ ਗੁਜ਼ਰਦਿਆਂ ਕਿ ਬਈ ਇੱਕ ਬਿਹਤਰੀਨ ਗੱਲ ਕਹੀ ਹੈ ਨੈਸ਼ਨਲ ਇੰਸਟੀਚਿਊਟ ਆਫ ਹੈਲਥ, ਉਹਨਾਂ ਨੇ ਕਿਹਾ ਕਿ ਓਵਰਆਲ ਜੇ ਤੁਸੀਂ ਦੇਖੋਗੇ ਤਾਂ ਪੱਚੀ ਪਰਸੈਂਟ ਤੋਂ ਵੱਧ ਵਸੋਂ ਜਿਹੜੀ ਹੈ ਨਾ ਉਹ ਇਸ ਸਮੱਸਿਆ ਤੋਂ ਪੀੜਤ ਹੈ। ਮਤਲਬ ਕਿ ਉਹਨਾਂ ਨੇ ਇੱਕ ਅੰਕੜਾ ਕੱਢ ਦਿੱਤਾ ਬੇਹੱਦ ਖੂਬਸੂਰਤੀ ਦੇ ਨਾਲ ਕਿ ਬਈ ਦੁਨੀਆ ਦਾ ਚੌਥਾ ਹਿੱਸਾ ਜਿਹੜਾ ਹੈ ਉਹ ਇਸ ਸਮੱਸਿਆ ਤੋਂ ਪੀੜਤ ਹੈ, ਕੋਈ ਇੱਕ ਅੱਧ ਥੋੜ੍ਹੀ ਹੈ। ਫਿਰ ਮੈਂ ਇੱਕ ਡਾਕਟਰ ਹੈ ਮਿਸਟਰ ਸੰਦੀਪ ਅਰੋੜਾ, ਉਹ ਇਸ ਖੇਤਰ ਦੇ ਮਾਹਰ ਹੈ। ਮੈਂ ਉਹਨਾਂ ਦੇ ਇੱਕ ਲੇਖ ਦੇ ਵਿੱਚੋਂ ਇੱਕ ਬੜੀ ਖੂਬਸੂਰਤ ਚੀਜ਼ ਨੋਟ ਕੀਤੀ। ਉਹ ਕਹਿੰਦੇ ਕਿ ਬੇਸਿਕਲੀ ਯਾਰ ਵਾਲਾਂ ਦਾ ਸਫੇਦ ਹੋਣਾ ਕੋਈ ਬਿਮਾਰੀ ਥੋੜ੍ਹਾ ਹੈ, ਬਿਮਾਰੀ ਨਹੀਂ ਹੈ, ਇਹ ਤੇ ਤੁਹਾਡੇ ਹੈਲਥ ਦਾ ਓਵਰਆਲ ਇੰਡੀਕੇਟਰ ਹੈ ਕਿ ਕਿਸ ਤਰ੍ਹਾਂ ਸਿਹਤ ਤੁਹਾਡੀ ਜਿਹੜੀ ਹੈ ਉਹ ਅੱਗੇ ਜਾ ਕੇ ਹੋਏਗੀ। ਤਾਂ ਇਸ ਨੂੰ ਨਜ਼ਰਅੰਦਾਜ਼ ਕਰਨ ਦੀ ਥਾਂ ਤੇ ਜੇ ਇਹਨੂੰ ਸੰਭਾਲ ਲਿਆ ਜਾਵੇ ਤਾਂ ਕੁਝ ਵੀ ਨਹੀਂ ਹੁੰਦਾ, ਤੁਹਾਡੀ ਸਿਹਤ ਵੀ ਬਚੀ ਰਹੇਗੀ, ਤੁਹਾਡੇ ਵਾਲ ਵੀ ਸਫੇਦ ਹੋਣੋਂ ਰੁਕ ਜਾਣਗੇ। ਇਹ ਬੜੀ ਕੰਮ ਦੀ ਗੱਲ ਸੀ। ਤਾਂ ਬਹਰਹਾਲ ਆਪਾਂ ਜੇ ਅੱਗੇ ਗੱਲ ਕਰੀਏ ਕਿ ਵਾਲ ਸਫੇਦ ਹੋਣ ਦਾ ਮਤਲਬ ਕੀ ਹੈ। ਦੇਖੋ, ਓਵਰਆਲ ਕੀ ਹੈ ਕਿ ਜਦੋਂ ਆਪਾਂ ਚੀਜ਼ ਦੇਖਦੇ ਆ ਨਾ ਕਿ ਬਈ ਵਾਲ ਕਾਲੇ ਤੋਂ ਚਿੱਟੇ ਹੁੰਦੇ ਆ, ਤੇ ਆਪਾਂ ਕਹਿੰਦੇ ਆ ਕਿ ਕੁਦਰਤੀ ਸਾਈਕਲ ਹੈ ਯਾਰ, ਜਦੋਂ ਆਪਾਂ ਬੁਢਾਪੇ ਵੱਲ ਵਧਣਾ ਸਟਾਰਟ ਕਰ ਦਿੰਦੇ ਆ ਤਾਂ ਫਿਰ ਹੌਲੇ ਹੌਲੇ ਵਾਲ ਜਿਹੜੇ ਉਹ ਚਿੱਟੇ ਹੋਣੇ ਸ਼ੁਰੂ ਹੋ ਜਾਂਦੇ। ਪਰ ਅੱਜ ਦੇ ਦੌਰ ਦੇ ਵਿੱਚ ਕੀ ਆ ਕਿ ਬਹੁਤ ਛੋਟੀ ਉਮਰ ਦੇ ਵਿੱਚ ਤੁਸੀਂ ਵੇਖਿਆ ਹੋਣਾ ਕਿ ਵਾਲ ਚਿੱਟੇ ਹੋਣੇ ਸਟਾਰਟ ਹੋ ਜਾਂਦੇ ਆ। ਡਾਕਟਰੀ ਭਾਸ਼ਾ ਦੇ ਵਿੱਚ ਇਹ ਮੰਨਿਆ ਜਾਂਦਾ ਹੈ ਕਿ ਜੇ ਵਾਲ ਵੀਹ ਜਾਂ ਤੀਹ ਸਾਲ ਦੀ ਉਮਰ ਦੇ ਵਿੱਚ ਆਪਣਾ ਅਸਲੀ ਰੰਗ, ਕਾਲਾ ਰੰਗ ਗੁਆ ਦੇਣ, ਤਾਂ ਇਹਨੂੰ ਬੋਲਿਆ ਜਾਂਦਾ ਪ੍ਰੀਮੈਚਿਓਰ ਗ੍ਰੇਇੰਗ।
ਅੱਛਾ, ਵਾਲਾਂ ਦਾ ਜਿਹੜਾ ਕਾਲਾ ਰੰਗ ਹੁੰਦਾ ਹੈ, ਉਹ ਬੇਸਿਕਲੀ ਕੀ ਹੈ ਕਿ ਇੱਕ ਮੈਲਾਨਿਨ ਨਾਮ ਦਾ ਪਿਗਮੈਂਟ ਹੈ, ਉਹਦੇ ਕਾਰਨ ਹੁੰਦਾ ਜੋ ਹੇਅਰ ਫੋਲਿਕਲਸ ਦੇ ਵਿੱਚ ਬਣਦਾ ਹੈ। ਠੀਕ ਹੈ ਜੀ। ਉਮਰ ਵਧਣ ਦੇ ਨਾਲ ਜਦੋਂ ਮੈਲਾਨਿਨ ਬਣਨਾ ਘੱਟ ਹੋ ਜਾਂਦਾ ਹੈ ਤਾਂ ਵਾਲ ਸਫੇਦ ਹੋਣੇ ਸ਼ੁਰੂ ਹੋ ਜਾਂਦੇ ਆ, ਯਾਨੀ ਇਹ ਕੁਦਰਤੀ ਸਾਈਕਲ ਹੈ। ਪਰ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਜੇਕਰ ਵੀਹ ਤੋਂ ਤੀਹ ਸਾਲ ਦੀ ਉਮਰ 'ਚ ਅਜਿਹਾ ਵਾਪਰ ਰਿਹਾ ਹੈ, ਅਜਿਹਾ ਹੋ ਰਿਹਾ ਹੈ, ਤਾਂ ਫਿਰ ਥੋੜੇ ਸੁਚੇਤ ਹੋ ਜਾਓ। ਹੁਣ ਆਪਾਂ ਇਹਦੇ ਕਾਰਨ ਹੋਰ ਲੱਭ ਲੈਂਦੇ ਹਾਂ। ਜਿਵੇਂ ਮੈਂ ਤੁਹਾਨੂੰ ਦੱਸਿਆ ਮੈਲਾਨਿਨ ਘੱਟ ਬਣਨਾ, ਇਸ ਤੋਂ ਇਲਾਵਾ ਵਿਟਾਮਿਨ ਬੀ ਬਾਰਾਂ ਦੀ ਕਮੀ। ਇਹ ਵਿਟਾਮਿਨ ਬੀ ਬਾਰਾਂ ਵੀ ਬਹੁਤ ਮਹੱਤਵਪੂਰਨ ਹੋ ਜਾਂਦਾ। ਕਾਪਰ, ਆਇਰਨ ਇਹਦੀ ਕਮੀ, ਥਾਇਰਾਇਡ ਜਿਹੜਾ ਹੁੰਦਾ ਉਹ ਵੀ ਇੱਕ ਸਮੱਸਿਆ ਬਣ ਜਾਂਦਾ ਇਸ ਤਰ੍ਹਾਂ ਦੀ। ਫਿਰ ਜੇ ਅੱਗੇ ਜਾ ਕੇ ਆਪਾਂ ਦੇਖੀਏ ਤਾਂ ਹੋਰ ਸਮੱਸਿਆਵਾਂ ਵੀ ਇਹਦੇ ਨਾਲ ਇੱਕ ਕਾਰਕ ਬਣ ਜਾਂਦੀਆਂ, ਜਿਵੇਂ ਜੈਨੇਟਿਕ ਫੈਕਟਰ ਹੈਗਾ, ਸਮੋਕਿੰਗ ਹੈ, ਓਵਰ ਸਟ੍ਰੈਸ ਹੈ। ਸਟ੍ਰੈਸ ਅੱਜ ਕੱਲ੍ਹ ਇਹ ਬਹੁਤ ਵੱਡੀ ਚੀਜ਼ ਆ। ਮੈਨੂੰ ਵਾਲਾਂ ਦੇ ਝੜਨ ਤੋਂ ਵੀ ਇੱਕ ਬੰਦੇ ਨੇ ਦੱਸਿਆ ਸੀਗਾ, ਸਿਆਣੇ ਬੰਦੇ ਨੇ, ਕਿ ਬਈ ਸਟ੍ਰੈਸ ਦੇ ਨਾਲ ਵਾਲ ਝੜਦੇ ਆ। ਫਿਰ auto immune disease, chemical exposure, ਇਹ ਸਾਰੇ ਕਾਰਨ ਹੋ ਸਕਦੇ ਆ। ਮਤਲਬ ਜਿਵੇਂ ਹੁਣ ਆਪਾਂ ਦੇਖੀਏ, ਇਹਨਾਂ ਸਾਰਿਆਂ ਦੀ ਵਿਆਖਿਆ ਜੇ ਕਰਨ ਲੱਗਾਂਗੇ ਤੇ ਵੀਡੀਓ ਲੰਮਾ ਹੋ ਜਾਏਗਾ। ਫਿਰ ਤੁਸੀਂ ਕਹਿਣਾ ਕਿ ਵੀਡੀਓ ਛੋਟੀ ਰੱਖਿਆ ਕਰ, ਇੱਕ ਤੂੰ ਬੋਲਦਾ ਬੜੀ ਹੌਲੀ ਆ। ਹੁਣ ਕੀ ਕਰੀਏ ਭਾਈ, ਕਿੱਥੋਂ ਉਹ ਆਪਾਂ ਹੁਣ ਉਹ ਤੇ ਕਰ ਨਹੀਂ ਸਕਦੇ ਨਾ। ਜਿੱਦਾਂ ਅੱਜ ਕੱਲ੍ਹ WhatsApp ਤੇ ਵੌਇਸ ਨੋਟ ਆਉਂਦਾ ਤੇ ਉਹ ਸਪੀਡ ਵਧਾ ਲਓ ਜੀ, ਇੱਕ ਤੇ ਕਰ ਲਓ, ਡੇਢ ਤੇ ਕਰ ਲਓ, ਦੋ ਤੇ ਕਰ ਲਓ। ਵਿਟਾਮਿਨ ਬੀ ਬਾਰਾਂ ਦੀ ਕਮੀ ਦੇ ਨਾਲ ਜੇ ਤੁਸੀਂ ਦੇਖੋਗੇ ਤਾਂ ਜਿਵੇਂ ਰੈੱਡ ਬਲੱਡ ਸੈਲਸ ਹੁੰਦੇ ਆ, ਇਹ ਇਹਨਾਂ ਦੀ ਪ੍ਰੋਡਕਸ਼ਨ ਪ੍ਰੋਡਕਟਿਵਿਟੀ ਕਹਿ ਲਓ ਜ਼ਿਆਦਾ ਹੁੰਦੀ ਹੈ, ਤਾਂ ਮਤਲਬ ਕਿ ਸਾਡਾ ਡੀਐਨਏ ਬਣਦਾ। ਤਾਂ ਇਹ ਚੀਜ਼ਾਂ ਆਪਣੇ ਬਹੁਤ ਸਰੀਰ ਦੇ ਵਿੱਚ ਇੱਕ ਮਹੱਤਵਪੂਰਨ ਰੋਲ ਅਦਾ ਕਰਦੀਆਂ ਨੇ ਓਵਰਆਲ ਜੇ ਆਪਾਂ ਦੇਖਣਾ ਹੋਵੇ। ਇਸ ਕਰਕੇ ਮੈਂ ਕੱਲੀ ਕੱਲੀ ਚੀਜ਼ ਦੀ ਵਿਆਖਿਆ ਨਹੀਂ ਕਰੂੰਗਾ, ਮੈਂ ਤੁਹਾਨੂੰ ਸਿਰਫ ਤੇ ਸਿਰਫ ਦੱਸਦਾ ਕਿ ਜਿਨ੍ਹਾਂ ਜਿਨ੍ਹਾਂ ਚੀਜ਼ਾਂ ਦੀ ਕਮੀ ਹੁੰਦੀ ਹੈ ਜਾਂ ਜਿਹੜੀਆਂ ਜਿਹੜੀਆਂ ਚੀਜ਼ਾਂ ਜਿਵੇਂ ਸਟ੍ਰੈਸ ਵਗੈਰਾ, ਸਮੋਕਿੰਗ ਵਗੈਰਾ, ਇਹ ਅਸਰ ਪਾਈ ਜਾਂਦੀਆਂ। ਬਹਰਹਾਲ ਬਈ ਜਿਹੜੇ ਬੰਦੇ ਕੁਝ ਚੀਜ਼ਾਂ ਵਿਸ਼ੇਸ਼ ਤੌਰ ਤੇ ਕਰਦੇ ਆ, ਉਹਨਾਂ ਨੂੰ ਰਿਸਕ ਜ਼ਿਆਦਾ ਹੁੰਦੇ ਆ ਕੁਝ ਚੀਜ਼ਾਂ ਦੇ। ਉਦਾਹਰਨ ਦੇ ਤੌਰ ਤੇ ਇਹਦੇ ਵਿੱਚ ਇੱਕ ਚੀਜ਼ ਤੁਸੀਂ ਲੈ ਲਓ ਕਿ ਜਿਵੇਂ ਆਪਾਂ ਦੇਖਦੇ ਆ ਕਿ ਕਈ ਬੰਦੇ ਸ਼ੁੱਧ ਵੈਸ਼ਨੂੰ ਹੁੰਦੇ ਆ, ਵੈਜੀਟੇਰੀਅਨ ਹੁੰਦੇ ਆ ਜਾਂ ਵੀਗਨ ਅੱਜ ਕੱਲ੍ਹ ਚੱਲਦਾ ਸੱਭਿਆਚਾਰ, ਤਾਂ ਉਹਦੇ ਵਿੱਚ ਕੀ ਹੈ ਕਿ ਕੁਝ ਚੀਜ਼ਾਂ ਦੀ ਕਮੀ ਆ ਸਕਦੀ ਹੈ, ਉਹਨਾਂ ਨੂੰ ਖਾਸ ਧਿਆਨ ਰੱਖਣ ਦੀ ਜ਼ਰੂਰਤ ਹੁੰਦੀ ਹੈ। ਜਾਂ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਜਿਹੜੇ ਬਹੁਤ ਜ਼ਿਆਦਾ ਓਵਰ ਥਿੰਕਰ ਨੇ, ਬਹੁਤ ਜ਼ਿਆਦਾ ਓਵਰ ਥਿੰਕਿੰਗ ਕਰਦੇ ਆ, ਸਟ੍ਰੈਸ ਰਹਿੰਦਾ, ਉਹਨਾਂ ਬੰਦਿਆਂ ਨੂੰ ਵੀ ਵਿਸ਼ੇਸ਼ ਧਿਆਨ ਰੱਖਣ ਦੀ ਜ਼ਰੂਰਤ ਹੈ, ਰਿਸਕ ਰਹਿੰਦਾ ਉਹਨਾਂ ਨੂੰ ਵੀ। ਜਿਨ੍ਹਾਂ ਦੀ ਇਮਿਊਨਿਟੀ ਕਮਜ਼ੋਰ ਹੋ ਗਈ, ਜਿਹੜੇ ਫਾਸਟ ਫੂਡ ਬੜਾ ਖਾਂਦੇ ਨੇ, ਥਾਇਰਾਇਡ ਦੀ ਸਮੱਸਿਆ ਉਹ ਤੇ ਹੈ ਹੀ ਆ, ਮੈਂ ਜਿਵੇਂ ਤੁਹਾਨੂੰ ਦੱਸਿਆ। ਇੱਕ ਇਹਦੇ 'ਚ ਹੋਰ ਹੁੰਦਾ ਕਿ ਜਿਨ੍ਹਾਂ ਨੂੰ ਅਨੀਮੀਆ ਹੈ ਨਾ, ਖੂਨ ਦੀ ਕਮੀ, ਉਹਨਾਂ ਵਾਸਤੇ ਵੀ ਇਹ ਬੜਾ ਸੁਚੇਤ ਹੋਣ ਵਾਲਾ ਵਿਸ਼ਾ ਹੈ ਕਿ ਉਹਨਾਂ ਦੇ ਵਾਲ ਵੀ ਬਹੁਤ ਜਲਦੀ ਸਫੇਦ ਹੋਣੇ ਸਟਾਰਟ ਹੋ ਜਾਂਦੇ ਆ। ਤੇ ਦੂਜੇ ਪਾਸੇ ਜੇ ਤੁਸੀਂ ਦੇਖੋਗੇ ਤੇ ਬੜਾ ਲੰਬਾ ਫਾਸਟ ਰੱਖਣਾ ਤੇ ਲਗਾਤਾਰ ਲੰਬੇ ਫਾਸਟ ਰੱਖਣਾ, ਉਹਨਾਂ ਵਾਸਤੇ ਵੀ ਇਹ ਰਿਸਕ ਜਿਹੜਾ ਵੱਧ ਜਾਂਦਾ। ਸੋ ਇਸ ਕਰਕੇ ਇਸ ਗੱਲ ਦਾ ਬਾਈ ਧਿਆਨ ਰੱਖੋ, ਕਿਉਂਕਿ ਤੁਹਾਨੂੰ ਪਤਾ ਹੀ ਹੈ ਜਦੋਂ ਵਾਲ ਕਮਜ਼ੋਰ ਹੋ ਜਾਣ, ਉਹਨਾਂ ਦੀ ਗਰੋਥ ਘਟਣੀ ਸਟਾਰਟ ਹੋ ਜਾਵੇ, ਜਾਂ ਤੁਹਾਡੇ ਨਹੁੰ ਕਮਜ਼ੋਰ ਹੋਣੇ ਸਟਾਰਟ ਹੋ ਜਾਣ, ਟੁੱਟ ਰਹੇ ਆ, ਨੀਂਦ ਤੁਹਾਡੀ ਪੂਰੀ ਨਹੀਂ ਹੋ ਰਹੀ, ਅਕਸਰ ਥਕਾਵਟ ਰਹਿੰਦੀ ਆ, ਠੀਕ ਹੈ ਜੀ, ਦਾੜ੍ਹੀ ਦਾ ਰੰਗ ਬਦਲਣਾ ਸ਼ੁਰੂ ਹੋ ਗਿਆ, ਤਾਂ ਸਮਝ ਲਓ ਕਿ ਇਹ ਤੁਹਾਡੇ ਸਰੀਰ ਦੇ ਵਿੱਚ ਜੋ ਤੱਤ ਹੋਣੇ ਚਾਹੀਦੇ ਆ, ਕਹਿਣ ਦਾ ਮਤਲਬ ਇਹ ਆ, ਵੈਸੇ ਤੇ ਪਹਿਲਾਂ ਖੁਰਾਕੀ ਤੱਤ ਸਾਡੇ ਸਾਰੇ ਪੂਰੇ ਹੋ ਜਾਂਦੇ ਸੀਗੇ ਜੀ, ਅੱਜ ਕੱਲ੍ਹ ਕੀ ਆ ਕਿ ਮਿੱਟੀ ਦੇ ਵਿੱਚੋਂ ਵੀ ਪੌਸ਼ਟਿਕਤਾ ਖਤਮ ਹੁੰਦੀ ਜਾ ਰਹੀ ਆ, ਫੂਡ ਦੇ ਵਿੱਚੋਂ ਪੌਸ਼ਟਿਕਤਾ ਫਿਰ ਕਿਹੜੀ ਲੱਭਣੀ ਆ। ਸੋ ਇਸ ਕਰਕੇ ਅੱਜ ਕੱਲ੍ਹ ਸਾਨੂੰ ਸਪਲੀਮੈਂਟ ਲੈਣੇ ਪੈਂਦੇ, ਉੱਤੋਂ ਪਾਉਣੇ ਪੈਂਦੇ ਆ, ਆਹ ਵਿਟਾਮਿਨ ਜੀ ਫਲਾਣਾ ਲਓ ਗੋਲੀ, ਆਹ ਵਿਟਾਮਿਨ ਲਓ ਗੋਲੀ, ਆਹ ਕੈਪਸੂਲ ਲਓ ਜੀ, ਫਲਾਂ ਕਰੋ ਢਮਕਾ ਕਰੋ। ਹੁਣ ਗੱਲ ਇਹ ਆ ਕਿ ਜੇ ਹੈਲਦੀ ਵਾਲ ਰੱਖਣੇ ਆ ਤਾਂ ਉਹਦੇ ਵਾਸਤੇ ਵੀ ਕੁਝ ਮਾਹਰਾਂ ਨੇ ਨੁਕਤੇ ਦਿੱਤੇ ਆ ਕਿ ਬਈ ਆਂਡੇ, ਦੁੱਧ, ਨਟਸ ਜਿਹੜੇ ਹੁੰਦੇ ਆ ਇਹ ਜ਼ਿਆਦਾ ਖਾਓ, ਹਰੀਆਂ ਸਬਜ਼ੀਆਂ ਖਾਓ, ਪਾਣੀ ਠੋਕ ਕੇ ਪੀਓ ਪੂਰਾ, ਦੁੱਧ ਦਹੀਂ, ਪਾਣੀ ਕਿੰਨਾ ਪੀਣਾ ਮੈਂ ਇਹਦੇ ਤੇ ਵੀ ਵੀਡੀਓ ਬਣਾ ਚੁੱਕਾ। ਅਖਰੋਟ, ਫਲੈਕਸ ਸੀਡ ਜਿਹੜੇ ਹੁੰਦੇ ਆ ਇਹ ਖਾਓ, ਦੱਬ ਕੇ ਖਾਓ। ਨਹੀਂ ਕੀ ਖਾਣਾ ਇਹ ਵੀ ਜ਼ਰੂਰ ਨੋਟ ਕਰ ਲਓ ਕਿ ਭਾਈ ਆ ਫਾਸਟ ਫੂਡ ਜਿਹੜਾ ਹੈ, ਜੰਕ ਫੂਡ ਹੈ, ਇਹਦੇ ਤੋਂ ਗੁਰੇਜ਼ ਕਰੋ। ਸ਼ੂਗਰ ਜ਼ਿਆਦਾ ਨਾ ਲਓ, ਮਿੱਠਾ ਜ਼ਿਆਦਾ ਨਾ ਲਓ, ਕੋਲਡ ਡਰਿੰਕਸ ਜ਼ਿਆਦਾ ਨਾ ਪੀਓ, ਕੌਫੀ ਚਾਹ ਜ਼ਿਆਦਾ ਇਸਤੇਮਾਲ ਨਾ ਕਰੋ, ਫਰਾਈਡ ਆਈਟਮਸ ਜਿਹੜੀਆਂ ਉਹ ਛੱਡ ਦਿਓ। ਤੇ ਸਭ ਤੋਂ ਜ਼ਿਆਦਾ ਕਿ ਲਾਈਫ ਸਟਾਈਲ ਚੇਂਜ ਕਰੋ। ਯਾਰ ਮੈਂ ਜਿੰਨੀਆਂ ਸਟੱਡੀਆਂ ਪੜ੍ਹਦਾ ਨਾ ਪੰਜਾਬੀਓ, ਜਿੰਨੇ ਮੈਂ ਅਧਿਐਨ ਪੜ੍ਹਦਾ, ਮੇਰਾ ਕੰਮ ਹੈ ਤਾਂ ਮੈਂ ਪੜ੍ਹਦਾ ਹੀ ਰਹਿਣਾ, ਤਾਂ ਉਹਨਾਂ ਸਾਰਿਆਂ ਦੇ ਵਿੱਚ ਜਿਹੜਾ ਕਹਿ ਲਓ ਕਿ ਨਿਚੋੜ ਹੁੰਦਾ ਹੈ ਨਾ, ਹੁੰਦਾ ਕਿ ਆਪਣਾ ਲਾਈਫ ਸਟਾਈਲ ਜਿਹੜਾ ਨਾ ਉਹ ਜ਼ਰੂਰ ਬਦਲੋ। ਮਤਲਬ ਕਿ ਬਾਈ ਤੁਸੀਂ ਅੱਛਾ ਫੂਡ ਲਵੋ, ਦੁੱਧ, ਦਹੀਂ, ਦਾਲਾਂ, ਹਰੀਆਂ ਸਬਜ਼ੀਆਂ, ਠੀਕ ਹੈ ਨਾ ਜੀ, ਫਿਰ ਤੁਸੀਂ ਨਾਲ ਔਲਾ, ਅਖਰੋਟ, ਬਦਾਮ ਖਾਂਦੇ ਰਹੋ। ਵਾਲਾਂ ਦੇ ਵਾਸਤੇ ਤੇ ਇੱਕ ਇਹ ਆ ਕਿ ਤੁਸੀਂ ਉਹ ਜਿਹੜੀ ਸਕੈਲਪ ਮਸਾਜ ਕਹਿੰਦੇ ਆਪਾਂ, ਉਹ ਵੀ ਜ਼ਰੂਰ ਕਰੋ। ਹਾਂ, ਨੀਂਦ ਇਹਦੇ ਵਿੱਚ ਇੱਕ ਮਹੱਤਵਪੂਰਨ ਰੋਲ ਅਦਾ ਕਰਦੀ ਹੈ, ਉਹ ਘੱਟੋ ਘੱਟ ਛੇ ਜੇ ਹੋਵੇ ਤਾਂ ਮੈਕਸਿਮਮ ਅੱਠ ਘੰਟੇ ਤੱਕ ਲਿਜਾਣੀ ਚਾਹੀਦੀ ਆ। ਸਟ੍ਰੈਸ ਨੂੰ ਮੈਨੇਜ ਕਰਕੇ ਰੱਖੋ ਯਾਰ, ਇਹ ਚੀਜ਼ ਬਹੁਤ ਵਾਰੀ ਹੈ। ਤਾਂ ਰੋਜ਼ਾਨਾ ਪਾਣੀ ਜਿਹੜਾ ਦੱਬ ਕੇ ਪੀਓ। ਮੈਂ ਇਹ ਨਹੀਂ ਕਹਿੰਦਾ ਅੱਠ ਤੋਂ ਦਸ ਗਲਾਸ, ਮੈਂ ਇਹਦੇ ਤੇ ਵੀਡੀਓ ਕਰ ਚੁੱਕਾ ਕਿ ਭਾਈ ਸੋਚ ਕੇ। ਜਦੋਂ ਤੁਹਾਡੇ ਪਿਸ਼ਾਬ ਦਾ ਰੰਗ ਬਹੁਤ ਜ਼ਿਆਦਾ ਚਿੱਟਾ ਹੋ ਜਾਂਦਾ, ਉਹ ਵੀ ਠੀਕ ਨਹੀਂ ਹੁੰਦਾ। ਉਹਨੂੰ ਥੋੜਾ ਜਿਹਾ ਹਲਕਾ ਪੀਲਾਪਣ ਜਿਹੜਾ ਉੱਥੋਂ ਤੱਕ ਰੱਖੋ, ਉਦੋਂ ਤੱਕ ਤੁਹਾਡੀ ਬਾਡੀ ਜਿਹੜੀ ਉਹ ਸਹੀ ਹੈ। ਤੇ ਨਹੀਂ ਕੀ ਕਰਨਾ ਚਾਹੀਦਾ, ਮੈਂ ਤੁਹਾਨੂੰ ਦੱਸ ਹੀ ਦਿੱਤਾ। ਇਹਦੇ ਵਿੱਚ ਮਾਹਰਾਂ ਨੇ ਇੱਕ ਅੱਗੇ ਜਾ ਕੇ ਹੋਰ ਚੀਜ਼ ਦੱਸੀ ਆ ਕਿ ਭਾਈ ਰੋਜ਼ ਸ਼ੈਂਪੂ ਦੇ ਨਾਲ ਵਾਲ ਨਾ ਧੋਵੋ, ਠੀਕ ਹੈ ਨਾ ਜੀ? ਵਾਲਾਂ ਨੂੰ ਜ਼ਿਆਦਾ ਘੁੱਟ ਕੇ ਨਾ ਬੰਨੋ, ਡਰਾਇਰ ਹੀਟਰ ਯੂਜ਼ ਨਾ ਕਰੋ, ਵਾਲਾਂ ਨੂੰ ਕੈਮੀਕਲ ਜ਼ਿਆਦਾ ਨਾ ਦੇਵੋ, ਡਾਕਟਰਾਂ ਤੋਂ ਪੁੱਛੇ ਬਿਨਾਂ ਕੋਈ ਜ਼ਿਆਦਾ ਸਪਲੀਮੈਂਟਸ ਨਾ ਲਓ। ਬਈ ਇਹ ਨੋਟ ਕਰ ਲਓ ਕਿ ਜਿਵੇਂ ਆਪਾਂ ਸਪਲੀਮੈਂਟਸ ਵੀ ਅੰਨ੍ਹੇਵਾਹ ਸੁੱਟੀ ਜਾਂਦੇ ਆ, ਕਿ ਡਾਕਟਰੀ ਸਲਾਹ ਤੋਂ ਬਿਨਾਂ ਇਹ ਜ਼ਿਆਦਾ ਨਾ ਲਓ। ਪਹਿਲੀ ਗੱਲ ਤੇ ਲਓ ਹੀ ਨਾ, ਤੇ ਜ਼ਿਆਦੇ ਜਾਂ ਲਗਾਤਾਰ ਤੇ ਕਦੇ ਵੀ ਨਾ ਲਓ। ਇਹ ਮਾਹਰਾਂ ਦੀ ਰਾਏ ਆ। ਸੋ ਉਮੀਦ ਕਰਦਾ ਕਿ ਤੁਹਾਨੂੰ ਪਤਾ ਲੱਗ ਗਿਆ ਹੋਊਗਾ ਕਿ ਵਾਲ ਵਕਤ ਤੋਂ ਪਹਿਲਾਂ ਸਫੇਦ ਕਿਉਂ ਹੁੰਦੇ ਆ, ਕਿੰਨੀ ਉਮਰ 'ਚ ਜੇ ਹੋਣੇ ਸਟਾਰਟ ਹੋ ਜਾਣ ਤਾਂ ਇਹਨੂੰ ਆਪਾਂ ਗਿਣ ਲਾਂਗੇ ਕਿ ਬੰਦਾ ਬੁੱਢਾ ਨਹੀਂ ਹੋਇਆ, ਵਕਤ ਤੋਂ ਪਹਿਲਾਂ ਬੁੱਢਾ ਹੋਣਾ ਸਟਾਰਟ ਹੋ ਗਿਆ। ਸਰੀਰ ਦੀਆਂ ਕਿਹੜੀਆਂ ਕਮੀਆਂ, ਕਿਹਦੇ ਚੱਲਦਿਆਂ ਸਭ ਕੁਝ ਹੁੰਦਾ ਤੇ ਕਿਵੇਂ ਇਹਨਾਂ ਚੀਜ਼ਾਂ ਨੂੰ ਰੋਕਿਆ ਜਾ ਸਕਦਾ, ਦੱਸਣ ਦਾ ਯਤਨ ਕੀਤਾ। ਉਮੀਦ ਕਰਦੇ ਹਾਂ ਕਿ ਤੁਹਾਨੂੰ ਚੰਗਾ ਲੱਗਾ ਹੋਵੇਗਾ। ਜੇ ਚੰਗਾ ਲੱਗਿਆ ਹੋਵੇਗਾ ਯਤਨ ਤਾਂ ਵੀਡੀਓ ਸ਼ੇਅਰ ਜ਼ਰੂਰ ਕਰ ਦੇਣਾ। ਅਗਲੀ ਵਾਰ ਫੇਰ ਮਿਲਦੇ ਹਾਂ, ਤਦ ਤੱਕ ਦਿਓ ਇਜਾਜ਼ਤ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।